ਕਣਕ ਦੇ ਵਿੱਚ ਗੋਭ ਵਾਲੀ ਸੁੰਡੀ ਜਾਂ ਆਪਾਂ ਸਟੈਮ ਬੋਰਰ ਕਹਿ ਦਈਏ ਜਾਂ ਗੁਲਾਬੀ ਸੁੰਡੀ ਵੀ ਕਹਿ ਜਾਂਦੇ ਆ, ਤਾਂ ਜਿਸ ਤਰ੍ਹਾਂ ਇਹ ਸੁਪਰ ਸੀਡਰ ਵਾਲੀ ਕਣਕ ਆ ਤਾਂ ਇਹਦੇ ਵਿੱਚ ਦਿਖਾਈ ਦਿੱਤੀ ਆ। ਵੈਸੇ ਕਿਸਾਨ ਵੀਰੋ, ਇਹਦਾ ਕੋਈ ਸੰਬੰਧ ਆਪਾਂ ਠੀਕ ਆ, ਅੱਜ ਸੁਪਰ ਸੀਡਰ ਕਾਫੀ ਬਦਨਾਮ ਹੈ ਇਹਦੇ ਲਈ, ਬਟ ਇਹਦਾ ਕੋਈ ਸੰਬੰਧ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਵੀ ਸੁਪਰ ਸੀਡਰ ਵਾਲੇ ਥਾਂ ਆਊ ਜਾਂ ਹੈਪੀ ਸੀਡਰ ਵਾਲੇ ਥਾਂ ਆਊਗੀ। ਪਰ ਫਿਰ ਵੀ ਜਿਹੜੀਆਂ ਗੇਤੀਆਂ ਕਣਕਾਂ, ਤੁਸੀਂ ਜ਼ਰੂਰ ਧਿਆਨ ਦਿਓ, ਆਪਦੇ ਤਜਰਬੇ ਵੀ ਜ਼ਰੂਰ ਸਾਂਝੇ ਕਰਿਓ ਵੀ ਗੇਤੀਆਂ ਕਣਕਾਂ ਦੇ ਵਿੱਚ, ਕਿਉਂਕਿ ਜਿਹੜੇ ਆਹ ਦਿਨ ਹੈ, ਹੁਣ ਇਹ ਮੱਸਿਆ ਲੰਘ ਕੇ ਹਟਿਆ, ਤਾਂ ਹੁਣ ਤੁਹਾਨੂੰ ਸੁੰਡੀ ਆਹ ਦਿਨਾਂ ਦੇ ਵਿੱਚ ਦਿਖਾਈ ਦੇ ਸਕਦੀ ਹੈ, ਕਿਉਂਕਿ ਗੇਤੀਆਂ ਕਣਕਾਂ ਤੇ ਇੱਕ ਪੀੜ੍ਹੀ ਆਪਦੀ ਉਹ ਘੁਮਾ ਦਿੰਦੀ ਹੈ। ਜਿਸ ਤਰ੍ਹਾਂ ਇਹ ਕਣਕ ਨੂੰ ਪਾਣੀ ਸਟਾਰਟ ਕਰਿਆ ਪਿਆ ਤੇ ਇਹਦੇ 'ਚ ਸਾਨੂੰ ਇੱਕ ਦੋ ਜਗ੍ਹਾ ਤੇ ਆ ਸੁੰਡੀ ਤੁਸੀਂ ਦੇਖ ਰਹੇ ਹੋ ਲੱਭੀ ਹੈਗੀ ਹੈ, ਤਾਂ ਇਹ ਸੁੰਡੀ ਹੋ ਸਕਦੀ ਹੈ। ਔਰ ਕਿਸਾਨ ਵੀਰਾਂ ਨੂੰ ਮੇਰੀ ਅਪੀਲ ਵੀ ਹੈ ਵੀ ਕਿ ਜ਼ਰੂਰ ਧਿਆਨ ਦਿਓ ਹੁਣ, ਕਿਉਂਕਿ ਆਈਓ ਦਿਨ ਹੁੰਦੇ ਆ ਇਹਦੇ ਜਦੋਂ ਤੋਂ ਸੁੰਡੀ ਤੁਹਾਡੇ ਦਿਖਾਈ ਦਿੰਦੀ ਹੈ ਗੇਤੀਆਂ ਕਣਕਾਂ ਨੂੰ ਖਾਸ ਕਰ। ਬੇਸ਼ੱਕ ਉਹ ਵਾਹ ਕੇ ਬੀਜਿਆ ਹੁਣ, ਉਹ 'ਤੇ ਵੀ ਧਿਆਨ ਦੇਣਾ ਚਾਹੀਦਾ। ਬੇਸ਼ੱਕ ਉਹ ਤੁਹਾਡੀਆਂ ਮਤਲਬ ਹੈਪੀ ਸੀਡਰ ਹੈ ਜਾਂ ਸੁਪਰ ਸੀਡਰ ਹੈ, ਸਾਰੀਆਂ 'ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਗੇਤੀ ਕਣਕ ਦੇ ਉੱਪਰ ਅਡਲਟ ਆਂਡਾ ਦੇ ਜਾਂਦਾ ਅਤੇ ਆਂਡਾ ਦੇਣ ਤੋਂ ਬਾਅਦ ਕੀ ਆ, ਉਹ ਸੁੰਡੀ ਜਿਹੜੀ ਨਿਕਲ ਆਉਂਦੀ ਹੈ।